ਆਹ ਸਾਡੀ ਕੱਪੜੇ ਧੋਣ ਵਾਲੀ ਮਸ਼ੀਨ ਪਤਾ ਨਹੀਂ ਕਿਵੇਂ ਟੁੱਟ ਗਈ। ਆਹ ਦੇਖੋ ਕਿੰਨੀ ਜ਼ਿਆਦਾ ਟੁੱਟ ਗਈ, ਸਾਰੀ ਲੈ ਗਿਆ ਨਾਲੋਂ। ਹੱਥ ਚਿਪ ਗਿਆ ਸੀ, ਇੱਕ ਹੱਥਾਂ ਨੂੰ ਬੜਾ ਲੱਗਦਾ ਹੈ। ਆਹ ਦੋਨੇ ਫੋਨ ਸੈੱਟ ਕਰਾਏ ਨੇਗੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਫਿਰ ਰੱਬ ਨੇ ਧੁੱਪ ਬਹੁਤ ਘੈਂਟ ਕੱਢ ਲਈ। ਹੁਣ ਦੋ ਦਿਨ ਹੋ ਗਏ ਵਧੀਆ ਧੁੱਪ ਤੜਕੇ ਆ ਜਾਂਦੀ ਹੈ ਸੁਨੇਹਾ। ਅੱਗੇ ਦੋ ਢਾਈ ਵਜੇ ਧੁੱਪ ਨਿਕਲਦੀ ਸੀ ਥੋੜੀ ਘਣੀ। ਮੈਂ ਤੇ ਗੁਰਫਤਿਹ ਕੋਠੇ ਤੇ ਆ ਗਏ, ਥੱਲੇ ਆਪਣੇ ਧੁੱਪ ਘੱਟ ਲੱਗਦੀ ਹੈਗੀ। ਮੈਂ ਕਿਹਾ ਚਲੋ ਜਾ ਕੇ ਧੁੱਪ ਸੇਕਦੇ ਆ ਕੋਠੇ ਦੇ ਉੱਪਰ। ਹਾਂਜੀ, ਇੱਧਰ ਆਪਣਾ ਵਾਈਫਾਈ ਲਵਾਇਆ ਹੋਇਆ ਜੀਓ ਏਅਰ ਫਾਈਬਰ, ਤੇ ਆਹ ਬਸ ਆਹ ਡੱਬਾ ਜਿਹਾ ਰੇਂਜ ਖਿੱਚਦਾ ਹੈਗਾ, ਹੋਰ ਇਹ 'ਚ ਤਾਰ ਤੂਰ ਨਹੀਂ ਪਾਈ ਹੋਈ, ਬਸ ਆਹ ਤਾਰ ਜਾਂਦੀ ਆ, ਇਹ ਰੇਂਜ ਖਿੱਚਦਾ, ਇੱਥੋਂ ਤਾਰ ਜਾਂਦੀ ਹੈ। ਪਹਿਲਾਂ ਆਪਾਂ ਨੇ ਆਹ ਸਤਰੀ ਲਵਾਈ ਹੋਈ ਸੀ, ਹੁਣ ਤਾਂ ਇਹ ਚੱਲਦੀ ਨਹੀਂ ਹੈਗੀ, ਵਾਈਫਾਈ ਚਲਾ ਲਿਆ।
ਸੱਤਰੀ ਕਰਤੀ ਤਾਈ।
ਸਤਰੀ ਦੇਖਦਾ ਨਹੀਂ ਹੁੰਦਾ ਤੂੰ ਚੈਨਲ?
ਸੱਤਰੀ ਆ ਚੱਲਣਾ।
ਹੂੰ, ਇਹ ਤਾਂ ਪਟਾ ਕੇ ਦੇ ਦਿੰਦੇ ਆ ਨਾ ਕਿਸੇ ਨੂੰ, ਆਪਣੇ ਕੋਈ ਕੰਮ ਤਾਂ ਆਉਣੀ ਨਹੀਂ।
ਰੱਖ ਲੋ ਚੱਲ ਤੇ ਬੂਕ
ਇੱਕ ਡੱਬਾ ਜਿਹਾ ਪਿਆ ਬਾਕਸ ਜਿਹਾ ਇਹਦਾ। ਮੰਜਾ ਤਾਂ ਆਪਾਂ ਲੈ ਕੇ ਨਹੀਂ ਆਏ ਕੋਠੇ ਤੇ, ਬੈਠਾਂਗੇ ਕਿਵੇਂ? ਨਾ ਕੁਰਸੀ ਲੈ ਕੇ ਆਏ, ਚੱਕ ਕੇ ਲਈਏ।
ਚੱਕ ਲੈ ਆ ਰਹੀ।
ਇਹ ਆ ਗਿਆ ਆਪਣਾ ਪਿੰਡ, ਜਿੰਨਾ ਕੁ ਦਿਖਾ ਸਕਦੇ ਆ ਕੈਮਰੇ 'ਚ, ਜਿੱਥੇ ਤੱਕ ਆਊ ਤੁਹਾਨੂੰ ਦਿਖਾ ਦਿੰਦੇ ਹੈਗੇ।
ਇਹ ਦੂਰ ਦੂਰ ਆਉਂਦਾ ਪਾਪਾ ਸਾਰੇ ਪਿੰਡ।
ਉਹ ਸਾਹਮਣੇ ਆ ਗਿਆ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ, ਤੇ ਨਾਲ ਹੀ ਪਾਣੀ ਵਾਲੀ ਟੈਂਕੀ ਹੈਗੀ। ਉੱਥੇ ਪਾਰਕ ਵੀ ਬਣਾਇਆ ਹੋਇਆ ਬਾਹਲਾ ਸੋਹਣਾ।
ਗੁਰਦੁਆਰੇ ਕਿਵੇਂ ਦੱਸੂ?
ਹੁਣ ਥੋੜਾ ਜਿਹਾ ਧੁੱਪ ਪੈਂਦੀ ਹੈਗੀ ਤਾਂ ਕਰਕੇ ਕਲੀਅਰ ਨਹੀਂ ਦਿੰਦਾ।
ਮੰਮੀ।
ਹਾਂਜੀ,
ਮਮਾ।
ਸਾਡੇ ਘਰ 'ਚ ਹੋਰ ਸਾਰਾ ਪੱਕਾ ਥਾਂ ਹੈਗਾ, ਥੱਲੇ ਵੀ ਪੱਕਾ, ਇੱਥੇ ਵੀ ਪੱਕਾ, ਤੇ ਬਸ ਆਹੀ ਕੱਚਾ ਹੈਗਾ। ਇਹ ਬਾਲੇ ਵਾਲੀ ਸੱਤ ਪਾਈ ਹੋਈ ਹੈਗੀ, ਬਹੁਤ ਪੁਰਾਣੀ ਸੱਤ ਹੈਗੀ ਇਹ। ਆ ਦੁਬਾਰੇ ਅਸੀਂ ਮਿੱਟੀ ਮੁੱਟੀ ਲਾਤੀ ਸੀਗੀ।
ਇਹ ਭਰਾ ਕੀ ਸਕਦਾ?
ਆ ਇੱਕ ਤੁਹਾਨੂੰ ਤੌੜਾ ਟਾਈਪ ਚੀਜ਼ ਦਿਖਾਉਣੀ ਹੈਗੀ, ਇਹੋ ਜਿਹੇ ਮੈਂ ਦੇਖਿਆ ਕਿ ਫਿਲਮਾਂ ਫੁਲਮਾਂ 'ਚ ਹੁੰਦੇ ਹੈਗੇ। ਆਹ ਦੇਖੋ
ਉਹ ਦੇਖੀ।
ਇਹ ਕਿਵੇਂ ਦਾ ਹੈਗਾ।
ਉਹ ਜਸਨ ਕੀ ਕਹੀ, ਦਾਦੀ ਆ ਜਾਓ ਮੇਰੇ ਕੋਲ। ਮੰਮੀ ਤੂੰ ਵੀ ਆ ਜਾ ਮੇਰੇ ਕੋਲ।
ਕਹਿੰਦਾ ਉੱਪਰ ਬੈਠੋ ਸਾਰੇ ਜਾਣੇ।
ਲਾਈ ਬੋਲ।
ਆਹ ਭਲੂੰਗੜੀ ਚੱਕ ਲਿਆਏ ਆਪਾਂ,
ਚੜਾਏ ਬੋਲੇ।
ਅੱਜ ਬਾਹਲੇ ਟਾਈਮ ਬਾਅਦ ਕੋਠੇ ਤੇ ਬੈਠ ਰਹੇ ਹਾਂ।
ਚੜਾਏ ਦੀ ਰੱਬ ਆਂਦਾ।
ਆ ਜਾ ਪੁੱਤ। ਹਾਂ, ਉਰੇ ਆਉਂਦਾ ਨਜ਼ਾਰਾ, ਧੁੱਪ ਘੈਂਟ ਲੱਗਦੀ ਆ ਉਰੇ।
ਆਹ ਸਾਡੀ ਕੱਪੜੇ ਧੋਣ ਵਾਲੀ ਮਸ਼ੀਨ ਪਤਾ ਨਹੀਂ ਕਿਵੇਂ ਟੁੱਟ ਗਈ। ਆਹ ਦੇਖੋ ਕਿੰਨੀ ਜ਼ਿਆਦਾ ਟੁੱਟ ਗਈ, ਸਾਰੀ ਲਹਿ ਗਿਆ ਨਾਲੋਂ। ਨਵੀਂ ਲਿਆਉਣੀ ਪਊ ਹੁਣ ਇਹ। ਐਮਓਮਸੀ ਲਾ ਕੇ ਖੜਾ ਕੇ ਦੇਖੀ ਸੀ, ਖੜਦੀ ਹੈ ਨਹੀਂ ਗੀ। ਪਤਾ ਨਹੀਂ ਕਿਉਂ ਇੰਨੇ ਨੁਕਸਾਨ ਜਿਹੇ ਹੋਈ ਜਾਂਦੇ ਨੇ। ਫੋਨ ਖਰਾਬ ਹੋ ਗਿਆ, ਆਹ ਹੋ ਗਿਆ, ਇੰਡੀਕੇਟਰ ਟੁੱਟ ਗਿਆ ਮੋਟਰਸਾਈਕਲ ਦਾ। ਇਹ ਪਤਾ ਨਹੀਂ ਕਿਵੇਂ ਟੁੱਟ ਗਿਆ। ਪਹਿਲਾਂ ਵੀ ਕੇਰਾ ਫੈਵੀਕਵਿੱਕ ਨਾਲ ਖੜਾਇਆ ਸੀਗਾ, ਦੇਖਦੇ ਹਾਂ ਹੁਣ ਫੈਵੀਕਵਿੱਕ ਲਾਉਣਾ ਪਊਗਾ। ਮੈਨੂੰ ਤਾਂ ਲੱਗਦਾ ਸ਼ਾਇਦ ਹੀ ਖੜੇ। ਇਹ ਨਵਾਂ ਵੀ ਨਹੀਂ ਪੈਣਾ, ਕਿਉਂ ਆਹ ਚੀਜ਼ ਲੈ ਗਈ ਇਹਦੇ ਨਾਲੋਂ। ਥੋੜਾ ਜਿਹਾ ਹੀ ਹੈ ਇਹਦਾ। ਪਹਿਲਾਂ ਵੀ ਐਂ ਜੋੜਿਆ ਸੀ ਕੇਰਾ ਇਹ। ਫੜ ਕੇ ਰੱਖਣਾ ਪਊ ਮੈਨੂੰ ਲੱਗਦਾ ਦੋ ਕੁ ਮਿੰਟ। ਹੱਥ ਚਿਪ ਗਿਆ ਸੀ, ਇੱਕ ਹੱਥਾਂ ਨੂੰ ਬੜਾ ਲੱਗਦਾ ਹੈ। ਲਓ ਜੋੜਤਾ ਆਪਾਂ ਨੇ ਫੈਵੀਕਵਿੱਕ ਨਾਲ। ਕਈ ਚੀਜ਼ ਦਾ ਬਣਿਆ ਹੁੰਦਾ ਨਾ ਇਹ। ਆਹ ਹੱਥ ਵੀ ਜੋੜਨ ਲੱਗ ਗਏ, ਹਾਂ ਜੁੜ ਜਾਂਦੇ ਹੱਥ। ਆਹ ਮੇਰਾ ਦੂਸਰਾ ਫੋਨ ਦੇਖੋ ਕੀ ਹਾਲ ਹੋ ਗਿਆ। ਬੈਟਰੀ ਫਟਣ ਵਾਲੀ ਹੈਗੀ, ਬੈਟਰੀ ਫੁੱਲ ਗਈ। ਇਹਨੂੰ ਫਿਰ ਅਸੀਂ ਬੰਦ ਕਰਕੇ ਰੱਖਤਾ ਮਾਂ ਕਿਤੇ ਊਂ ਨਾ ਪਟਾਕਾ ਪੈ ਜੇ ਇਹਦਾ। ਹੁਣ ਗੁਰਫਤਿਹ ਤੂੰ ਕੀ ਚਲਾਏਂਗਾ? ਹੂੰ
ਗਈ ਨਾ।
ਫਤਿਹ, ਆ ਤੈਨੂੰ ਕਿੱਟ ਲਿਆ ਕੇ ਦਿੱਤੀ ਆ ਮੈਂ।
ਹਾਂ।
ਕਿੱਟ ਦੇਖ ਤਾਂ ਲੈ ਪਹਿਲਾਂ, ਜਿੱਪਾਂ ਤਾਂ ਦੇਖ ਲੈ, ਸੋਹਣੀ ਲੱਗਦੀ ਆ ਕਰਾਂ।
ਦੇਖ ਲੈਣਾ।
ਕਿੰਨੀਆਂ ਜਿੱਪਾਂ ਨੇਗੀਆਂ। ਟੰਗੀ ਟੰਗੀ ਮੋਢੇ ਤੇ। ਵੱਡੀ ਤਾਂ ਨਹੀਂ ਦੇਖੀ।
ਨਹੀਂ ਫਿਰ ਛੋਟੀ।
ਉਹ ਤਾਂ ਮੇਰੇ ਵਾਲੀ, ਮੇਰੇ ਜਿੱਡੇ ਵਾਲੀ ਹੀ ਆ ਕਿੱਟ ਤਾਂ।
ਫਿਰ ਬਦਲ ਕੇ ਲਿਆ ਦੂੰਗੀ। ਨਹੀਂ ਠੀਕ ਆ।
ਲੋਟ ਹੈ। ਇੱਕ ਸਰ ਇੱਕ ਚੀਜ਼ ਹੋਰ ਦੇਵਾਂ ਤੈਨੂੰ? ਇੱਕ
ਇਹ ਨਾ ਕਰੂ। Thank you, thank you, thank you.
ਇੱਕ ਚੀਜ਼ ਹੋਰ ਦੇਵਾਂ ਤੈਨੂੰ? ਇੱਧਰ ਦੇਖ, ਤੇਰੇ ਖਾਤਰ ਕਿੰਨੀ ਸੋਹਣੀ ਚੱਪਲ ਲੈਂਦੀ ਆ।
ਪਾ ਕੇ ਦੇਖ ਲੈਣਾ।
ਪਾ ਕੇ ਦੇਖ, ਪਾ ਕੇ ਦੇਖ, ਪਾ ਕੇ।
ਸਾਰੇ thank you ਹੋਇਆ ਤੇ ਤੁਹਾਨੂੰ thank you ਇੱਕ ਹੋਰ।
ਸੋਹਣੀ ਲੱਗਦੀਆਂ, ਨਿੱਘੀਆਂ ਨੇ।
ਹੋਰ ਉਹ ਆ।
ਹੋਰ।
ਠੰਡ।
ਆ ਅੱਜ ਪਵਾ ਕੇ ਲਿਆਂਦੀ ਆ ਭੀਖੀ ਤੋਂ ਇਹਦੀ ਬੈਟਰੀ। ਆ ਉੱਤੇ ਉਹ ਲਾਤੀਆਂ, ਰਬੜਾਂ ਚੜਾਤੀਆਂ, ਕਹਿੰਦੇ ਹਜੇ ਦੋ ਤਿੰਨ ਘੰਟੇ ਚਲਾਇਓ ਨਾ।
ਤੇਰੀ ਲੋਰ ਆ ਗਈ ਪੁੱਤ।
ਇਹ ਦੇਖੋ।
ਆਹ ਦੋਨੇ ਫੋਨ ਸੈੱਟ ਕਰਾਏ ਨੇਗੇ। ਇੱਕ 'ਚ ਬੈਟਰੀ ਪੈਣ ਵਾਲੀ ਸੀਗੀ ਤੇ ਇੱਕ ਦਾ ਪਿਛਲਾ ਟਾਪਾ ਜਿਹਾ ਸੀਗਾ, ਕਵਰ ਜਿਹਾ। ਤੇ ਹੁਣ ਇਹਨਾਂ ਨੂੰ ਖੋਲ ਦਿਆਂਗੇ।
बॉक्सिंग करते हैं।